ਪੂਰੇ ਸ਼ੌਂਕ ਨਾਲ ਬਾਈ ਦੇ ਪਸ਼ੂ ਰੱਖੇ ਹੋਏ ਆ। ਸਾਹਮਣੇ ਵੇਖ ਸਕਦੇ ਆ ਦੋਸਤੋ, ਬਾਈ ਦੀਆਂ ਘੋੜੀਆਂ ਰੱਖੀਆਂ ਹੋਈਆਂ। ਤੋਰੀ ਬਾਈ ਮਾੜਾ ਜਿਹਾ, ਦੇਖ ਸਕਦੇ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਮੱਤੇ ਤੋਂ ਕਵਰ ਕਰ ਰਹੇ ਹਾਂ ਦੋਸਤੋ। ਪਹਿਲਾ ਸੂਆ ਗੱਭਣ ਝੋਟੀ ਦੋਸਤੋ, ਬਹੁਤ ਸੋਹਣਾ ਥਣ ਹਵਾਨਾ। ਤੇ ਇਸ ਪਿੰਡ ਨੂੰ ਦੋਸਤੋ ਜੇ ਜ਼ਿਲ੍ਹੇ ਦੀ ਗੱਲ ਕਰ ਲਈਏ, ਫਰੀਦਕੋਟ ਜ਼ਿਲ੍ਹਾ ਪੈ ਜਾਂਦਾ ਤੇ ਤਹਿਸੀਲ ਦੋਸਤੋ ਜੈਤੋ ਪੈ ਜਾਂਦੀ ਆ। ਬਾਈ ਦੇ ਦੋਸਤੋ ਘਰ ਦੇ ਹੀ ਪਸ਼ੂ ਆ ਤੇ ਬਹੁਤ ਚੰਗੀ ਦੋਸਤੋ ਇੱਕ ਪਹਿਲਾ ਸੂਆ ਗੱਭਣ ਝੋਟੀ ਆ ਦੋਸਤੋ। ਪ੍ਰੋਪਰ ਰਿਕਾਰਡ ਹੈਗਾ ਦੋਸਤੋ ਬਾਈ ਕੋਲੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਠੀਕ ਹੈ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਨਾਮ ਪੱਪੂ ਹੈ ਜੀ।
ਨਾਮ ਪੱਪੂ, ਠੀਕ ਆ। ਤੇ ਬਾਈ ਪੱਪੂ, ਇਹ ਆਪਣੇ ਝੋਟੀ ਘਰ ਦੀ ਆ?
ਘਰ ਦੀ, ਘਰ ਦੀ, ਘਰ ਦੀ।
ਠੀਕ ਆ। ਪਹਿਲਾ ਸੂਆ ਸੂਣੀ ਆ?
ਪਹਿਲਾ ਸੂਆ।
ਠੀਕ ਆ। ਤੇ ਬਾਈ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਫਿਰ ਤੁਹਾਨੂੰ ਪਤਾ ਹੀ ਹੋਣਾ ਕਿੰਨਾ ਕਰਿਆ?
ਇਹਦੀ ਮਾਂ ਦਾ ਵੀਹ ਲੀਟਰ ਦਾ ਰਿਕਾਰਡ ਹੈ ਜੀ।
ਠੀਕ ਆ। ਇਹਦੀ ਮਾਂ ਦਾ ਵੀਹ ਲੀਟਰ ਦਾ ਰਿਕਾਰਡ ਰਿਹਾ।
ਇਹ ਹਾਂਜੀ, ਇਹਦੀਆਂ ਜਿਹੜੀਆਂ ਭੈਣਾਂ ਸੂਈਆਂ ਸੀ, ਉਹਨਾਂ ਨੇ ਪਹਿਲੇ ਸੂਏ ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ ਜੀ।
ਠੀਕ। ਪਹਿਲੇ ਸੂਏ ਦਾ, ਜਾਣੀ ਕਿ ਇਹਦੀਆਂ ਭੈਣਾਂ ਦਾ ਪੰਦਰਾਂ ਲੀਟਰ ਦਾ ਰਿਕਾਰਡ ਰਿਹਾ।
ਰਿਕਾਰਡ ਪੰਦਰਾਂ ਸੋਲਾਂ ਦਾ। ਹਾਂ ਜੀ, ਉਹਨਾਂ ਨਾਲੋਂ ਇਹਦਾ ਵਿੱਟ ਢਾਂਚਾ ਜ਼ਿਆਦਾ ਹੈ।
ਠੀਕ ਠੀਕ ਆ।
ਉਮੀਦ ਤਾਂ ਇਹਦੀ ਅਠਾਰਾਂ ਦੀ ਹੈ, ਪਰ ਸੋਲਾਂ ਦੀ ਗਾਰੰਟੀ ਇਹਦੀ ਦੇਊਗੀ।
ਠੀਕ ਠੀਕ ਆ, ਸੋਲਾਂ ਦੀ ਗਾਰੰਟੀ ਦੇਵਾਂਗੇ ਜੀ।
ਹਾਂ ਜੀ, ਹਾਂ, ਸੋਲਾਂ ਦੀ ਗਾਰੰਟੀ ਨਾਲ ਦੇਵਾਂਗੇ।
ਠੀਕ ਆ। ਦਿਨ ਕਿੰਨੇ ਲੈ ਜੂ ਬਈ ਇਹ?
ਇਹਦੇ ਬਾਈ ਚੌਦਾਂ ਤਰੀਕ ਨੂੰ ਦਿਨ- ਵਿਸਾਖੀ ਦੇ ਦਿਨ ਦਿਨ ਪੂਰੇ ਦੇ।
ਵਿਸਾਖੀ ਵਾਲੇ ਦਿਨ, ਜਾਣੀ ਕਿ ਚੌਦਾਂ ਨੂੰ ਪੂਰੇ।
ਹਾਂ, ਅੱਜ ਸੱਤ ਤਰੀਕ ਹੋ ਗਈ ਹੈ ਤੇ ਚੌਦਾਂ ਦਿਨ ਤਰੀਕ ਨੂੰ ਦਿਨ ਪੂਰੇ, ਸੱਤ ਦਿਨ ਪੂਰੇ।
ਠੀਕ ਆ, ਚੌਦਾਂ ਤਰੀਕ ਨੂੰ ਦਿਨ ਪੂਰੇ। ਠੀਕ ਆ। ਤੇ ਬਈ ਸੀਮਨ ਰਿਕਾਰਡ ਦਾ ਜਾਂ ਕੋਈ ਇਹਦਾ ਆਪ ਦਾ ਪਤਾ?
ਸੀਮਨ ਬਾਈ ਜੀ ਇਹਦੀ ਮਾਂ ਤੋਂ ਲੱਗਦਾ ਹੈ ਸਰਕਾਰੀ ਦਾ, ਸਰਕਾਰੀ ਦਾ ਇਹਦਾ ਨਹੀਂ ਹੈ, ਸਰਕਾਰੀ ਇਹ ਹੈ।
ਠੀਕ ਆ, ਜਾਣੀ ਕਿ ਆਪਾਂ ਸਰਕਾਰੀ ਸੀਮਨ ਹੀ ਲਵਾਉਣੇ।
ਸਰਕਾਰੀ ਸੀਮਨ ਹੀ ਵਰਤਦੇ ਆਪਾਂ ਇਹਨਾਂ ਦੇ,
ਠੀਕ ਆ। ਇਹ ਆਪ ਵੀ ਸਰਕਾਰੀ ਦੀ ਆ।
ਆਪ ਵੀ ਸਰਕਾਰੀ ਹੈ।
ਠੀਕ ਆ। ਲਓ ਵੀ ਸੱਜਣੋ, ਸਰਕਾਰੀ ਸੀਮਨ ਦੀ ਇਹ ਆਪ ਆ। ਪ੍ਰੋਪਰ ਇਹ ਨਹੀਂ ਪਤਾ ਬੁੱਲ ਕਿਹੜਾ ਤੇ ਸਿੰਗ ਕੁਆਲਿਟੀ ਵੇਖੋਗੇ ਨਾ ਦੋਸਤੋ, ਤੁਹਾਨੂੰ ਪਤਾ ਲੱਗ ਹੀ ਜਾਣਾ ਵਾਕਈ ਦੋਸਤੋ ਸੀਮਨ ਦੀ ਹੈਗੀ ਆ। ਬਹੁਤ ਕੁੰਡਾ ਸਿੰਗ ਆ ਦੋਸਤੋ। ਥੱਲੋਂ ਹਵਾਨਾ ਵਿਖਾਉਣੇ ਆ ਤਾਂ ਹਵਾਨਾ ਵੀ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਕੱਦ ਕਾਠ ਸੋਹਣਾ ਦੋਸਤੋ, ਕੋਈ ਛੋਟੀ ਨਹੀਂ। ਤੇ ਥਣ ਹਵਾਨਾ ਵੀ ਦੋਸਤੋ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਦੇਖ ਸਕਦੇ ਆ। ਬਹੁਤ ਖੁੱਲਾ ਹਵਾਨਾ ਦੋਸਤੋ। ਥਣਾਂ ਦੇ ਵਿੱਚ ਜੇ ਗੈਪ ਦੀ ਗੱਲ ਕਰ ਲਈਏ ਦੋਸਤੋ, ਬਹੁਤ ਜ਼ਿਆਦਾ ਗੈਪ ਆ। ਭਲਾਂ ਦੇ ਵਿੱਚ ਆ ਦੋਸਤੋ ਥੋੜੀ। ਇੱਕ ਨਾ ਬਾਈ ਦੇ ਘਰ ਦੇ ਮਗਰਲੇ ਪਾਸੇ ਆ ਪਸ਼ੂ, ਥੋੜਾ ਜਿਹਾ ਨਾ ਘਬਰਾਉਂਦੇ ਆ ਕਿਉਂਕਿ ਉੱਪਰਾ ਬੰਦਾ ਇੱਧਰ ਆਉਂਦਾ ਨਹੀਂ ਬਾਈ ਹਨਾ। ਦੇਖ ਸਕਦੇ ਹੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਮਗਰਲੇ ਪਾਸੇ ਹੀ ਵੇਖੋਗੇ, ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਹਾਂ, ਦੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ, ਸੋਹਣੇ ਕੱਦ ਕਾਠ ਵਾਲੀ ਝੋਟੀ ਹੈ ਦੋਸਤੋ। ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਹਾਂ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਬਹੁਤ ਸੋਹਣੀ ਦੋਸਤੋ ਪੱਧਰ ਪਿੱਠ ਪੂੜੇ ਦੇ ਵਿੱਚ ਆ।
ਲਓ ਵੀ, ਹਵਾਨੇ ਦੀ ਨਿਗਾਹ ਮਾਰ ਸਕਦੇ ਆ, ਬਹੁਤ ਸਾਫ ਸੁਥਰਾ ਹਵਾਨਾ ਦੋਸਤੋ, ਪੂਰਾ ਖੁੱਲਾ ਹਵਾਨਾ। ਪਹਿਲਾ ਸੂਆ ਗੱਭਣ ਝੋਟੀ ਹੈ ਦੋਸਤੋ। ਬਹੁਤ ਵਿਰਲੀਆਂ ਝੋਟੀਆਂ ਨੂੰ ਦੋਸਤੋ ਇਹੋ ਜਿਹਾ ਹਵਾਨਾ ਲੱਗਿਆ ਹੁੰਦਾ, ਕਿਉਂਕਿ ਬਹੁਤ ਸੋਹਣਾ ਖੁੱਲਾ ਹਵਾਨਾ, ਪੱਧਰ ਪਿੱਠ ਪੂੜੇ ਦੇ ਵਿੱਚ ਆ ਦੋਸਤੋ। ਇੱਕ ਘਰੇਲੂ ਪਰਿਵਾਰ ਦੇ ਘਰੇ ਆ ਦੋਸਤੋ, ਪੂਰੇ ਸ਼ੌਂਕ ਨਾਲ ਬਾਈ ਦੇ ਪਸ਼ੂ ਰੱਖੇ ਹੋਏ ਆ। ਸਾਹਮਣੇ ਵੇਖ ਸਕਦੇ ਆ ਦੋਸਤੋ, ਬਾਈ ਦੀਆਂ ਘੋੜੀਆਂ ਰੱਖੀਆਂ ਹੋਈਆਂ। ਤੋਰੀ ਬਾਈ ਮਾੜਾ ਜਿਹਾ, ਦੇਖ ਸਕਦੇ ਆ, ਮੰਨ ਲਾ ਕੋਈ ਗੱਲ ਨਹੀਂ। ਬਾਕੀ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਵੇ। ਪਿੰਡ ਹੈਗਾ ਦੋਸਤੋ ਬਾਈ ਦਾ ਮੱਤਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ। ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ ਜੀ, ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਬਾਈ ਆਪਾਂ ਸਵਾ ਦੋ ਲੱਖ ਰੁਪਇਆ ਕਰਦੇ ਹਾਂ ਜੀ।
ਸਵਾ ਦੋ ਲੱਖ, ਮਾਨਤਾਨ ਹੋ ਜੂ ਬਈ ਮੌਕੇ ਤੇ?
ਹਾਂ, ਮਾਨ ਤਾਨ ਆਏ ਦਾ ਜ਼ਰੂਰ ਹੋਊਗਾ, ਉਹ ਆਪਣੀ ਘਰ ਦੀ ਹੈ।
ਠੀਕ ਆ, ਠੀਕ ਆ। ਲਓ ਬਈ, ਬਾਈਆਂ ਦਾ ਮਾਨਤਾਨ ਹੋ ਜੂ, ਮੁੱਲ ਸਵਾ ਦੋ ਲੱਖ।
ਤੇ ਫੋਨ ਵੀ ਆਪਾਂ ਨੂੰ ਉਹੀ ਲਾਉਣ ਤੇ ਫੋਨ ਵੀ ਆਪਾਂ ਨੂੰ ਉਹੀ ਲਾਉਣ ਜਿਹਨੂੰ ਨਸਲ ਅਸਲ ਦਾ ਪਤਾ ਹੈ, ਐ ਸਵਾਦ ਵਾਲ ਨਾ ਲਾਉਣ,
ਠੀਕ ਠੀਕ ਆ, ਠੀਕ ਆ। ਲਓ ਬਈ, ਬਾਈਆਂ ਦਾ ਫੋਨ ਉਹੀ ਲਾਇਓ ਵੀਰ ਜਿਹਨੇ ਲੈਣੀ ਹੈ। ਜਿਹੜੇ ਚੀਜ਼ ਜਿਹੜੇ ਬੰਦੇ ਨੂੰ ਦੋਸਤੋ ਚੀਜ਼ ਦੀ ਪਰਖ ਹੋਵੇ, ਉਹੀ ਬੰਦਾ ਫੋਨ ਲਾਵੇ, ਕਿਉਂਕਿ ਜੇ ਝੋਟੀ ਦੀ ਗੱਲ ਕਰੀਏ ਨਾ ਦੋਸਤੋ, ਬਹੁਤ ਵਿਰਲੀਆਂ ਝੋਟੀਆਂ ਨੂੰ ਪਹਿਲੇ ਸੂਏ ਇਹੋ ਜਿਹਾ ਹਵਾਨਾ ਲੱਗਦਾ।
ਜਿਹਨੂੰ ਕੁਆਲਿਟੀ ਦਾ ਪਤਾ ਹੈ।
ਤੇ ਬਾਈ ਇੱਕ ਵਾਰੀ ਨਾ ਆਪਦਾ ਨੰਬਰ ਦੱਸ ਦਿਓ ਤੁਸੀਂ।
ਨੰਬਰ ਪਚਾਨਵੇਂ ਤਿੰਨ ਸੌ ਛੇ ਜੀ, ਵੀਹ ਜ਼ੀਰੋ ਛਪੰਜਾ ਜੀ।
ਪਚਾਨਵੇਂ ਤਿੰਨ ਸੌ ਛੇ ਵੀਹ ਜ਼ੀਰੋ ਛਪੰਜਾ, ਠੀਕ ਆ। ਲਓ ਬਈ, ਇਹ ਬਾਈ ਦਾ ਨੰਬਰ ਆ ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ।